ਟਾਡਾ ਪ੍ਰੈਸ ਵਾਲਿਆਂ ਦਾ ਬਹੁਤ-ਬਹੁਤ ਧੰਵਾਦ ਕਿ ਤੁਸੀਂ ਬਹੁਤ ਹੀ ਵੱਡੀ ਤਾਕਤ ਨਾਲ ਇੱਥੇ ਪਹੁੰਚੇ ਹੋ ਜਿਹੜਾ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਆ ਤੇ ਦੂਜਾ ਇੱਥੇ ਜਿੰਨੇ ਵੀ ਸੰਤਾਈਆਂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਤੇ ਇਹ ਜਿਹੜੀ ਆਪਾਂ ਤੁਹਾਨੂੰ ਦੱਸਿਆ ਗਿਆ ਕਿ ਜਿਹੜੀ ਅੱਜ ਆਪਾਂ ਭਰਤੀ ਕਮੇਟੀ ਦੀ ਅਨਾਉਂਸਮੈਂਟ ਕੀਤੀ ਆ ਉਹਦੇ ਚ ਜਿਹੜੇ ਅਹੁਦੇਦਾਰਾਂ ਦੇ ਨਾਮ ਹੀ ਤੁਹਾਨੂੰ ਦੱਸ ਦਿੱਤੇ ਗਏ ਆ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਅੱਗੇ ਹੋ ਕੇ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਜੋ ਸਾਡਾ ਇੱਕ ਉਹ ਦਿਨ ਅਸੀਂ ਮਾਗੀ ਦੇ ਮੇਲੇ ਤੇ ਇੱਕ ਕਿਹਾ ਸੀ ਪੰਥ ਬਚਾਓ ਪੰਜਾਬ ਬਚਾਓ ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਈਏ ਪੰਜਾਬ ਦੇ ਹੱਕਾਂ ਹਕੂਕਾਂ ਨੂੰ ਬਚਾਈਏ ਆਪਣੀ ਬੋਲੀ ਨੂੰ ਬਚਾਈਏ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਦੀ ਹੋਂਦ ਨੂੰ ਬਹੁਤ ਵੱਡੇ ਖਤਰੇ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਭਾਈਚਾਰਿਆਂ ਨੂੰ ਮਿਲ ਕੇ ਇੱਕ ਦੂਜੇ ਨਾਲ ਇਹ ਇਹ ਸੇ ਕੋਈ ਵੀ ਨਾ ਸੋਚੇ ਕਿ ਕਿ ਕਿਸ 파ਰਟ ਇੱਕ ਇਹ ਧਰਦੀ ਪਾਰਟੀ ਹੈ ਸਾਰੇ ਪੰਜਾਬੀਆਂ ਦੀ ਪਾਰਟੀ ਆ ਤੇ ਸਾਰੇ ਜਣੇ ਇਚ ਸਹਿਯੋਗ ਕਰਨ ਤੇ ਸਾਰੇ ਜਣੇ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਜਿਹ ਜਿੱਦਾਂ ਪੰਜਾਬ ਦਾ ਪਹਿਲਾ ਨਾਂ ਸੀਗਾ ਪੰਜਾਬ ਹਿੰਦੁਸਤਾਨ ਤੇ ਪਹਿਲੇ ਨੰਬਰ ਤੇ ਸੀਗਾ ਅੱਜ ਬਹੁਤ ਪਿੱਛੇ ਪਚੜ ਚੁੱਕਾ ਹੈ ਰਾਜਨੀਤਿਕ ਤੌਰ ਤੇ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਰੇ ਪਾਸੇ ਸਾਡੇ ਚ ਬਹੁਤ ਵੱਡੀ ਗੜਬੜ ਆ ਚੁੱਕੀ ਆ ਇਸ ਕਰਕੇ ਉਹਨੂੰ ਦੂਰ ਕਰਨ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹਮਲਾ ਮਾਰੀਏ ਤੇ ਜੋ ਪੰਜਾਬ ਦੀ ਪਹਿਲੀ ਆਨ ਸ਼ਾਨ ਸੀ ਉਹਨੂੰ ਬਹਾਲ ਕਰੀਏ ਕਰਸੇਮ ਸਿੰਘ ਜੀ ਜਿੱਦਾਂ ਤੁਸੀਂ ਲੁਧਿਆਣੇ ਦਾ ਕਟਨ ਕਰਤਾ ਹੈ ਲੁਧਿਆਣੇ ਦੇ ਬਾਈ ਇਲੈਕਸ਼ਨ ਹੈ ਤੁਹਾਡਾ ਕੈਂਡੀਡੇਟ ਕਰੂਗਾ ਕੀ ਸਮਰਥਨ ਕਰੂਗਾ ਨਹੀਂ ਅਸੀਂ ਅਜੇ ਫੇਲਾ ਲੈ ਅਜੇ ਸੰਘਨ ਖੜਾ ਕਰ ਰਹੇ ਹਾਂ ਫਿਰ ਵੀ ਅਸੀਂ ਜੋ ਸਾਡੇ ਸੰਘਨ ਦੇ ਮੈਂਬਰ ਹੋਣਗੇ ਲੁਧਿਆਣੇ ਜ਼ਿਲ੍ਹੇ ਦੇ ਜਾਂ ਇਸ ਸ਼ਹਿਰ ਦੇ ਉਹ ਉਹ ਵਿਚਾਰ ਕਰਨਗੇ ਕਿ ਸਾਨੂੰ ਇੱਕ ਹਾਲਾਤਾਂ ਦੇ ਹਿਸਾਬ ਨਾਲ ਸਾਨੂੰ ਇਹ ਇਲੈਕਸ਼ਨ ਲੜਨ ਵਾਸਤੇ ਜਾਂ ਸਾਰੇ ਅਸੀਂ ਕੋਈ ਬਾਅਦ ਵਿੱਚ ਫੈਸਲਾ ਕਰਾਂਗੇ ਅਜੇ ਫੇਲਾ ਲੈ ਅਸੀਂ ਕੋਈ ਇਹਦੇ ਇਹਦੇ ਵਾਸਤੇ ਇੱਕ ਦੇ ਕੋਈ ਕੁਝ ਨਹੀਂ ਕਹਿ ਸਕਦੇ ਕਿ ਅਸੀਂ ਇਲੈਕਸ਼ਨ ਲੜਾਂਗੇ ਨਾ ਲੜਾਂਗੇ ਪਹਿਲਾਂ ਅਸੀਂ ਆਪਣੇ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਸੋਚ ਰਹੇ ਹਾਂ ਕਿ ਪਹਿਲਾਂ ਅਸੀਂ ਸਾਰੀ ਉਹਦੀ ਤਿਆਰੀ ਕਰੀ ਗੈਨੀ ਦੀ ਲਈ ਇਹ ਗੱਲ ਕਹੀ ਗਈ ਹੈ ਕਿ ਗੈਨੀ ਬੈਕਵਾਰਡ ਸੀ ਜਾਂ ਕੁਝ ਵੀ ਉਹ ਬੜੇ ਸ਼ਰਤوں ਬੈਕਵਾਰਡ ਸੀ ਜਾਂ ਕੁਝ ਵੀ ਉਹ ਬੜੇ ਸ਼ਰਤوں ਇਸ ਤਰ੍ਹਾਂ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਜੋ ਅਕਾਲੀ ਦਲ ਉਹ ਉਹਨਾਂ ਨੇ ਕੀਤਾ ਗਿਆ ਉਹ ਬਹੁਤ ਗਲਤ ਕੀਤਾ ਗਿਆ ਕਿਉਂਕਿ ਉਹਨਾਂ ਨੂੰ ਬੜਾ ਲੰਮਾ ਸਮਾਂ ਟਾਈਮ ਉਹਨਾਂ ਨੇ ਉਹਦੇ ਤੇ ਰੱਖਿਆ ਜਿੰਨਾ ਚਿਰ ਉਹਨਾਂ ਦੇ ਹਾਂ ਨਾ ਹਾਂ ਮਿਲਉਂਦੇ ਰਹੇ ਉਹਨਾਂ ਚਿਰ ਤੇ ਬਹੁਤ ਠੀਕ ਸੀ ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਡਟ ਕੇ ਜੋ ਸਹੀ ਤਰੀਕੇ ਨਾਲ ਫੈਸਲਾ ਹੋਣਾ ਸੀਗਾ ਉਹ ਕੀਤਾ ਤੇ ਉਤੋਂ ਇਹ ਜਿਹੜੀ ਉਹ ਤੇਰਾ ਕਾਫੀ ਬਖਾੜ ਸੀ ਉਹਨਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਹਰਪੀ ਸਿੰਘ ਨੂੰ ਉਹਨਾਂ ਨੇ ਉਦੋਂ ਤੋਂ ਹੀ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਤੇ ਆਸte ਆਸਤੇ ਇਸ ਮਕਾਮ ਤੇ ਲੈ ਆਂਦਾ ਕਿ ਉਹਨਾਂ ਨੂੰ ਜਿਹੜਾ ਬੜੇ ਦੁਖਦਾਈ ਗੱਲ ਇਹ ਆ ਕਿ ਇੱਕ ਜਥੇਦਾਰ ਇਸ ਤਰੀਕੇ ਨਾਲ ਬਰਖਾਸਤ ਕਰਨਾ ਜਾਂ ਦਰਨਾ ਮੁਝੇ ਖੜਾ ਕਰੇ ਕਿ ਇਹ ਸਿੱਖ ਪੰਥ ਉਹ ਇਹਦੇ ਵਾਸਤੇ ਵਿਚਾਰ ਕਰਨ ਦੀ ਲੋੜ ਆ ਅਸੀਂ ਇਸ ਗੱਲ ਦੀ ਨਖੇਦੀ ਕਰਦੇ ਹਾਂ ਕਿ ਇਹ ਜਿਹੜਾ ਕਿ ਉਹ ਦਬਾਅ ਬਣਾ ਕੇ ਜਥੇਦਾਰਾਂ ਦੇ ਉੱਪਰ ਜਾਂ ਕੋਈ ਉਹ ਫੈਸਲੇ ਨੂੰ ਦੁਬਾਰਾ ਆਪਣੇ ਮੁਤਾਬਕ ਢਾਲਣਾ ਚਾ ਰਹੇ ਆ ਪਰ ਉਹ ਹੁਣ ਸਿੱਖ ਪੰਥ ਉਸ ਦੀ ਉਹਨੂੰ ਵਾਦਾ ਸੀ ਕਿ ਜੇਕਰ ਤੁਹਾਡੇ ਕੋਲ ਆਂਦੇ ਨੇ ਜਾਂ ਤੁਸੀਂ ਨੇ ਅਸ ਸਾਡਾ ਸਮਰਥਨ ਉਹਦੇ ਨਾਲ ਹੈ ਜੀ ਅਸੀਂ ਇਹ ਚੀਜ਼ ਦੇ ਕੋ ਨਾਲ ਧੱਕਾ ਹੋਇਆ ਜੀ ਅਸੀਂ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਨਾਲ ਆ ਉਹਨਾਂ ਨੂੰ ਵੀ ਕਮਾਂਗੇ ਪੰਜਾਬ ਵਿੱਚ ਤੁਸੀਂ ਤੁਹਾਡਾ ਬੜੀ ਵੱਡੀ ਸ਼ਖਸੀਅਤ ਉਹ ਵੀ ਉਹਨਾਂ ਕੋਲ ਬਹੁਤ ਗਿਆਨ ਭੰਡਾਰ ਰਿਹਾ ਚੰਗੇ ਬਹੁਤ ਵਧੀਆ ਪ੍ਰਚਾਰਕ ਵੀ ਆ ਬੜੇ ਉਹਦੇ ਤੇ ਰਹਿਆ ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਜਿਹੜੇ ਇਹ ਧਰਮ ਪ੍ਰਚਾਰ ਦੀ ਵੀ ਬਹੁਤ ਵੱਡੀ ਲਹਿਰ ਏ ਸ਼ੁਰੂਆਤ ਕਰਨ ਦੀ ਲੋੜ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਨਸ਼ਿਆਂ 'ਚ ਬਹੁਤ ਵੱਡਾ ਸਾਡਾ ਧਰਮ ਪਰਵਰਤਨ ਹੋ ਰਿਹਾ ਹੈ ਕਈ ਚੀਜ਼ਾਂ ਸਾਨੂੰ ਸਾਰਿਆਂ ਨੂੰ ਰਾਜ ਮੇਰੇ ਕਿ ਇਧਰ ਵੀ ਬੜਾ ਮਾਰਨਾ ਚਾਹੀਦਾ ਹੈ। ਭਾਜਪਾ ਨੇ ਕਦੇ ਉਹਨਾਂ ਦੇ ਵਿੱਚ 스ਕੈਮ ਲਿਆ ਹੈ। ਤੇ ਜਦੋਂ ਭਾਜਪਾ ਲਈ ਇਹ ਗੱਲ ਕਹਿ ਰਹੀ ਹੈ ਤੁਸੀਂ ਕੀ ਸਮਝਦੇ ਹੋ? ਇਸ ਤਰ੍ਹਾਂ ਕਿਸ ਤਰ੍ਹਾਂ ਮੈਂ ਮੈਂ ਤਾਂ ਸੋਚਦਾ ਕਿ ਉਹ ਜਦੋਂ ਵੀ ਕਿਸੇ ਨਾ ਬੇਇਨਸਾਫੀ ਹੁੰਦੀ ਉਹ ਸਾਰਿਆਂ ਨੂੰ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਹ ਇਸ ਜੀਵ ਦਾ ਤਾਂ ਸਮਰਥਨ ਕਰਨਾ ਚਾਹੀਦਾ ਅਸੀਂ ਇਹ ਕੇ ਕੇ ਬੀਜੇਪੀ ਚ ਵੀ ਬਹੁਤ ਚੰਗੇ ਬੰਦੇ ਜਿਹੜੇ ਸਿੱਖ ਕੋਈ ਹੋ ਸਕਦੇ ਆ ਸਾਰੇ ਉਹ ਜਥੇਦਾਰ ਦਾ ਵੀ ਸਾਰੇ ਉਹ ਪੂਰੇ ਸਿੱਖ ਪੰਦੇ ਜਜਦਾਰ ਹੁੰਦੇ ਉਹ ਉਹ ਪਾਰਟੀਬਾਜ਼ੀ ਦੇ ਕਿਸੇ ਇੱਕ ਪਾਰਟੀ ਦੇ ਨਹੀਂ ਹੁੰਦੇ ਇਸ ਕਰਕੇ ਉਹਨਾਂ ਨੂੰ ਕਈਆਂ ਨੇ ਮਿਲਿਆ ਹੋਊਗਾ ਕਿ ਇਹਨਾਂ ਨੂੰ ਇਹ ਚੀਜ਼ ਦਾ ਬੁਰਾ ਲੱਗਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਖੜਿਆ ਜਾਣਾ ਇਸ ਸਿਰਕੇ ਸਾਰੇ ਜੇ ਜੋ ਵੀ ਉਹ ਇਹਦੇ ਵਾਸਤੇ ਆਵਾਜ਼ ਬੁਲੰਦ ਕਰਦਾ ਉਹਦਾ ਧਰਵਾਣ ਕੀਤਾ ਹੈ ਪਾਲ ਦੀ ਰਿਹਾਈ ਵਾਸਤੇ ਕਿ ਆਪ ਕਿੰਨੇ ਕੋਸ਼ਿਸ਼ ਉਪਰ ਹੋ ਰਹੇ ਨੇ ਕਦ ਤੱਕ ਹੋ ਸਕਦਾ ਇਹ ਇਹਦੇ ਵਾਸਤੇ ਜੀ ਅਸੀਂ ਤੇ ਕਾਨੂੰਨੀ ਲੜਾਈ ਲੜ ਰਹੇ ਹਾਂ ਤੇ ਉਹਦੀ ਮੇਰੇ ਖਿਆਲ 17 ਤਰੀਕ ਵੀ ਆ ਤੇ ਬਾਕੀ ਅਸੀਂ ਆ ਇਹ ਸਾਰਾ ਮਾਮਲਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਬਾਕੀ ਸੰਗਤਾਂ ਉਹ ਅਮਰਤਪਾਲ ਵੀ ਉੱਥੇ ਚੜ੍ਹਦੀ ਕਲਾ ਚ ਆ ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਜਿਹੜਾ ਖਡੂਰ ਸਾਹਿਬ ਦੇ ਇਹ ਵੋਟਰਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਚਾਹੁੰਦੇ ਹਾਂ ਕਿ ਉਹਨਾਂ ਦੇ ਜੋ ਵੋਟਰਾਂ ਦੇ ਹੱਕ ਨਾ ਮਾਰੇ ਜਾਣ ਇਸ ਕਰਕੇ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਚ ਲਿਆਉਣ ਦੀ ਉਹ ਆਪਣੇ ਪੰਜਾਬ ਦੀ ਆਪਣੇ ਪੰਥ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਆਪਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਏਡੀ ਵੱਡੀ ਤਦਾਦ ਚ ਵੋਟਾਂ ਪਾ ਕੇ ਜਿਤਾਇਆ ਉਹਨਾਂ ਦੇ ਜੋ ਦੁੱਖ ਦਰਦ ਹੈ ਉਹ ਸਰਕਾਰ ਦੇ ਗਾੜੀ ਰੱਖ ਸਕਣ ਉਹਨਾਂ ਦਾ ਕੋਈ ਹੱਦਕਾ ਨਹੀਂ

ਨੇ ਅਸੀਂ ਜੇ ਸਾਰਿਆਂ ਨੂੰ ਜੋੜਨ ਵਾਸਤੇ ਇੱਕ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਸ਼ਹਿਰ ਦੀ ਅਸੀਂ ਬਣਾਈਆਂ ਜਾਂ ਦਿਹਾਤੀ ਬਣਾਈਆਂ ਇਹ ਤੋਂ ਅੱਗੇ ਅਸੀਂ ਇਹ ਮਹੱਲਾ ਵਾਈਜ ਜਾਂ ਬਲੌਕ ਵਾਈਜ ਜਾਂ ਜਿੱਦਾਂ ਵੀ ਅਗੇ ਜਿਹੜੇ ਅਸੀਂ ਜਿਹੜੇ ਦਿਹਾਤੀ ਖੇਤਰ ਦੇ ਆ ਉੱਥੇ ਅਸੀਂ ਜ਼ਿਲ੍ਹੇ ਤੋਂ ਬਲੌਕ ਤੇ ਬਲੌਕ ਤੋਂ ਸਭ ਬਲੌਕ ਕਰਕੇ ਤਾਂ ਵੰਡ ਕੇ ਪਿੰਡਾਂ ਤੱਕ ਪਹੁੰਚ ਰਹੇ ਹਾਂ ਇਸੇ ਤਰ੍ਹਾਂ ਅਸੀਂ ਇਹ ਵਾਰਡ ਸਿਸਟਮ ਦੇ ਹਿਸਾਬ ਨਾਲ ਵਾਰਡ ਤੱਕ ਵੀ ਪੰਜ ਮੈਂਬਰਾਂ ਦੀ ਕਮੇਟੀ ਬਣਾ ਕੇ ਉਹਨਾਂ ਨੂੰ ਹਰ ਇੱਕ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਰਾਸ਼ੀ ਬੀ ਇੰਜੀਨੀਅਰ ਨੂੰ ਪਰਮਿਸ਼ਨ ਮਿਲ ਗਈ ਹੈ ਸੱਚ-ਸੱਚ ਜਾਨ ਦੀ ਹੁਣ ਅੰਮ੍ਰਿਤਪਾਲ ਨੂੰ ਹਲੇ ਤੱਕ ਪਰਮਿਸ਼ਨ ਨਹੀਂ ਮਿਲੀ ਹੈ ਹੁੰਦਾ ਹੈ ਜਿਹਦੇ ਬਾਰੇ ਕੀ ਕਹਿਣਾ ਹੈ ਮੈਂ ਕਹਿੰਦਾ ਕਿ ਇਹ ਬਹੁਤ ਵਧੀਆ ਗੱਲ ਹੋਈ ਹੈ ਕਿ ਰਾਸ਼ਦ ਨੂੰ ਮਿਲ ਗਈ ਹੈ ਤੇ ਮਿਲਣੀ ਚਾਹੀਦੀ ਹੈ ਕਿ ਉਹਨਾਂ ਦਾ ਸੁਧਾਨਾ ਕਾਕਿਆ ਕਿ ਉਹਨਾਂ ਨੂੰ ਜੋ ਇੰਨੇ ਲੋਕਾਂ ਨੇ ਚੁਣਿਆ ਤੋ ਆਪਣੀ ਗੱਲ ਜਿਹੜੀ ਪਾਰਲੀਮੈਂਟ 'ਚ ਕਹਿ ਸਕਣਾ ਤੇ ਇਹਦੇ ਵਾਸਤੇ ਅਸੀਂ ਸੋਚਦੇ ਹਾਂ ਕਿ ਉਹਨਾਂ ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਗਈਆਂ ਉਹ ਵੀ ਉਹ ਵੀ ਕੰਡੀਸ਼ਨਾਂ ਤੋਂ ਰਹਿਤ ਉਹਨਾਂ ਨੂੰ ਪੂਰਾ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਪ੍ਰੈਸ ਨੂੰ ਜਾਂ ਆਮ ਸੰਗਠਨਾਂ 'ਚ ਵਿਚਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ ਜਿਸੇ ਕਰਕੇ ਅਮਰਤਪਾਲ ਦਾ ਵੀ ਅਸੀਂ ਕੇਸ ਲੱਗਾ ਹੋਇਆ ਵਾ ਹੁਣ ਉਹਦੀ ਮੈਨੂੰ ਕਰਾਕ ਜਾਣਕਾਰੀ ਨਹੀਂ ਕਿ ਨਹੀਂ ਤਰੀ ਗਿਆ ਸ਼ਾਇਦ ਉਮੀਦ ਹੈ ਕਿ ਉਹਨਾਂ ਨੂੰ ਵੀ ਇਸ ਵਿਹਾਰ ਤੇ ਵੀ ਰੀਲੀਫ ਮਿਲ ਸਕਦੀ ਹੈ ਜਿਹੜੇ ਅਮਰੀਕਾ ਤੋਂ ਪੰਜਾਬੀ ਇੱਥੇ ਭੇਜੇ ਗਏ ਨੇ ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ ਕਿ ਜਹਾਜ਼ ਪੰਜਾਬ ਚੁੱਟਿਆ ਅੰਮ੍ਰਿਤਸਰ ਇਹ ਜੀ ਮੇਰੇ ਖਿਆਲ ਹੈ ਕਿ ਸਾਡੀ ਬਹੁਤ ਵੱਡੀ ਤਰਾਸਦੀ ਆ ਪੰਜਾਬੀਆਂ ਦੀ ਬੜੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਨੂੰ ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ 'ਚ ਠੱਕੇ ਖਾਣੇ ਪੈ ਰਹੇ ਤੇ ਜੋ ਸਾਡੇ ਉਹ ਬੱਚੇ ਜੋ ਗਏ ਆ 50 50 ਲੱਖ ਰੁਪਏ 60 60 ਲੱਖ 6 6 ਮਹੀਨੇ ਵਿਚਾਰੇ ਕਿੱਧਰ ਕਿੱਧਰ ਦੀ ਪਹੁੰਚ ਕੇ ਉਥੇ ਬੜੀ ਮੁਸ਼ਕਲ ਨਾਲ ਪਹੁੰਚਿਆ ਤੇ ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਐ ਅਸੀਂ ਤੇ ਸਰਕਾਰ ਦੀ ਜਾਂ ਸਾਡੇ ਜਿਹੜੀਆਂ ਜਿਹੜੇ ਸਰਕਾਰਾਂ ਰਹੀਆਂ ਇਹਨਾਂ ਇਹਨਾਂ ਨੂੰ ਕਸੂਰਵਾਰ ਸਮਝਦੇ ਆ ਇਹਨਾਂ ਨੇ ਹਾਲਾਤ ਹੀ ਇੱਥੇ ਪੈਦਾ ਕਰ ਦਿੱਤੇ ਇਹੋ ਜਿਹੇ ਕਿ ਇਹ ਮਜਬੂਰ ਨੇ ਸਾਨੂੰ ਆਪਣੇ ਘਰ-ਬਾਰ ਛੱਡ ਕੇ ਆਪਣੇ ਉਹ ਵਿਦੇਸ਼ਾਂ 'ਚ ਰੋਲਣਾ ਪੈ ਰਿਹਾ ਤੇ ਅਸੀਂ ਤੇ ਅਮਰੀਕਾ ਗਵਰਨਮੈਂਟ ਨੂੰ ਵੀ ਇਹ ਅਪੀਲ ਕਰਾਂਗੇ ਕਿ ਤੁਸੀਂ ਇਹ ਇਹੋ ਜਿਹੇ ਮਾਮਲਿਆਂ ਤੇ ਦੁਬਾਰਾ ਗੌਰ ਕਰੋ ਤੇ ਇਦਾਂ ਉਹਨਾਂ ਨਾਲ ਧੱਕੇਸ਼ਾਹੀ ਨਾ ਹੋਵੇ ਤੇ ਬਾਕੀ ਅਸੀਂ ਉਹਨਾਂ ਕਿ ਜਿਹੜੇ ਉਹ ਬੰਦੇ ਵੀ ਵਾਪਸ ਆਏ ਆ ਉਹਨਾਂ ਨੂੰ ਸਰਕਾਰ ਨੂੰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ ਉਹਨਾਂ ਨੂੰ ਉਹਨਾਂ ਨੇ ਬਹੁਤ ਸਭ ਕੁਝ ਆਪਣਾ ਵੇਚ-ਵਟ ਕੇ ਲਾ ਕੇ ਚਲੇ ਗਏ ਉਹਨਾਂ ਦੇ ਹੁਣ ਬਹੁਤ ਔਖੇ ਹਾਲਾਤ 'ਚ ਆ ਉਹ ਹੋ ਸਕਦਾ ਕਿ ਉਹਨਾਂ ਨੂੰ ਹੌਸਲਾ ਦੇਣ ਦੀ ਵੀ ਲੋੜ ਹੈ ਤੇ ਉਹਨਾਂ ਨੂੰ ਆਪਣਾ ਕੋਈ ਰੋਜਗਾਰ ਦਾ ਪ੍ਰਬੰਧ ਕਰਕੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰ ਦੇ ਨਾਲ ਰੱਖਿਆ ਤੇ ਬਾਕੀ ਜੋ ਇੱਥੇ ਪੰਜਾਬ ਵਿੱਚ ਲਿਆਂਦਾ ਗਿਆ ਦਾ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹਾਂਜੀ ਇਹ ਨਹੀਂ ਬਹੁਤ ਬਹੁਤ ਇਹ ਚੀਜ਼ ਹੈ ਕਿ ਉਹ ਕੋ ਕ੍ਰਿਮੀਨਲ ਨਹੀਂ ਸੀਗੇ ਉਹਨਾਂ ਨੇ ਕੋਈ ਇਹੋ ਜਿਹਾ ਕੋਈ ਗਰਾਹ ਨਹੀਂ ਕੀਤਾ ਕਿ ਜੋ ਉਹਨਾਂ ਨੇ ਇਹੋ ਜਿਹਾ ਵਿਹਾਰ ਕੀਤਾ ਜਾਣਾ ਚਾਹੀਦਾ ਇਹ ਤੇ ਸਾਡੀਆਂ ਸਰਕਾਰਾਂ ਨੂੰ ਵੀ ਨੋਟਿਸ ਲੈਣਾ ਚਾਹੀਦਾ ਉਹ ਇਸ ਗੱਲ ਦੇ ਉੱਪਰ ਬਾਕੀ ਜੋ ਉਹਨਾਂ ਨੂੰ ਇੱਥੇ ਇੱਥੇ ਲਿਆਉਣਾ ਲਿਆਂਦਾ ਗਿਆ ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਵੀ ਉਹ ਜਿੱਥੇ ਦੇ ਕੋਈ ਜ਼ਿਆਦਾ ਬੰਦੇ ਸੀ ਉੱਥੇ ਹੀ ਉਹਨਾਂ ਨੂੰ ਤਾਰਨਾ ਚਾਹੀਦਾ ਜਿਸ ਸੈਂਟਰ ਸਰਕਾਰ ਦੀ ਹੋਰ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਹਰ ਜਗ੍ਹਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਠੀਕ ਨਹੀਂ ਗੱਲ ਤੇ ਸਾਡੀਆਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਉਹਨਾਂ ਦਾ ਪੂਰਨ ਹਮਦਰਦੀਆ ਜਿਹੜੇ ਆਏ ਲੋਕ ਤੇ ਅਸੀਂ ਉਹਨਾਂ ਨੂੰ ਸਰਕਾਰ ਦੇ ਗਾੜੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਰੁਜ਼ਗਾਰ ਦਾ ਉਹਨਾਂ ਦੇ ਪ੍ਰਬੰਧ ਕੀਤਾ ਜਾਣਾ ਚਾਹੀਦਾ ਕਡੂਰ ਸਾਹਿਬ ਦਾ ਕੰਮ ਕਿਸ ਤਰ੍ਹਾਂ ਹੋ ਰਿਹਾ ਹੈ ਜਦਾ ਐਮਪੀ ਸੀਗੇ ਵਰਕਿੰਗ ਨਹੀਂ ਕੋਈ ਕੋਈ ਕੰਮ ਨਹੀਂ ਹੋ ਰਿਹਾ ਅਸੀਂ ਇਹ ਠੀਕ ਹੈ ਕਿ ਲੋਕਾਂ ਚ ਵਿਚਰ ਰਹੇ ਆ ਲੋਕਾਂ ਉਮੀਦਵਾਰ ਬਣ ਰਹੇ ਆ ਪਰ ਉਹ ਚੀਜ਼ ਹੈ ਕਿ ਜੋ ਉਹਨਾਂ ਦੇ ਐਮਪੀ ਦੇ ਤੌਰ ਤੇ ਨਾ ਤੇ ਉਹਨਾਂ ਦੇ ਕੋਈ ਫੰਡ ਦੀ ਜਾਂ ਕੋਈ ਵੀ ਕਿਸੇ ਚੀਜ਼ ਕੋਈ ਅਜੇ ਤੱਕ 1 ਰੁਪਏ ਦਾ ਵੀ ਸਖਰੂਰ ਸਾਹਿਬ ਦੇ ਹਲਕੇ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਉਹਨਾਂ ਲੋਕਾਂ ਦਾ ਬਹੁਤ ਵੱਡਾ ਧੱਕਾ ਹੈ ਜੀ ਅਕਾਲੀ ਦਲ ਇੱਕ ਇਲੈਕਸ਼ਨ ਦੀ ਪਾਰਟੀ ਹੈ ਸੋ ਹੈ ਅਕਾਲੀ ਦਲ ਅੰਮ੍ਰਿਤਸਰ ਹੁਣ ਤੁਹਾਡੀ ਆ ਗਈ ਵਾਰਿਸ ਪੰਜਾਬ ਦੀ ਖਾਲੀ ਰੱਖ ਤੁਹਾਨੂੰ ਲੱਗਦਾ ਨਹੀਂ ਕਿ ਸਿੱਖ ਵੋਟਾਂ ਤੇ ਹੀ ਇਹ ਬਟਵਾਰਾ ਹੋ ਰਿਹਾ ਹੈ ਜੇ ਅਗਰ ਵੋਟ ਮੰਡੇ ਜਾਣਗੇ ਕੁਝ ਕੁ ਚ ਲੈ ਜਾਵਾਂ ਕੁਝ ਛੋ ਲੈ ਜਾਣ ਕੁਝ ਛੋ ਲੈ ਜਾ ਜੇ ਇਕੱਠੇ ਹੀ ਕਪਲੇ ਫਾਲ ਤੇ ਜੇ ਹੋ ਨਹੀਂ ਸਕਦਾ ਤਾਂ ਕੋਈ ਯੋਜਨਾ ਆਵੇ ਸਾਰੇ ਇਕੱਠੇ ਕਰਨ ਨਹੀਂ ਅਸੀਂ ਤੇ ਇਹ ਸਾਡੀ ਮੇਰੇ ਖਾ ਦਾ ਬਹੁਤ ਵੱਡੀ ਬਦਕਿਸਮਤੀ ਆ ਕਿ ਅਕਾਲੀ ਦਲ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਵਿਚਰਦੇ ਨੂੰ ਅਕਾਲੀ ਦਲ ਦਾ ਇਤਿਹਾਸ ਵੀ ਬੜਾ ਸ਼ਾਨਾਮਈ ਸੀਗਾ ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ ਪੰਜਾਬ ਦੇ ਖਾਤਰ ਪਰ ਕੁਝ ਟਾਈਮ ਤੋਂ ਜਦੋਂ ਉਹਨਾਂ ਨੇ ਆਪਣੇ ਸਨਹਾਤਾ ਤੋਂ ਥਿੜਕ ਗਿਆ ਤੇ ਉਹਦੇ ਹਾਲਾਤ ਜੋ ਪੰਜਾਬ ਦੇ ਵੀ ਉਹਨਾਂ ਨੇ ਬੜੇ ਬਦਤਰ ਕਰ ਦਿੱਤੇ ਤੇ ਅਕਾਲੀ ਦਲ ਵੀ ਖਤਮ ਹੋ ਗਿਆ ਇਸ ਕਰਕੇ ਹੁਣ ਇਹ ਮਜਬੂਰੀ ਬਣ ਗਈ ਹੈ ਕਿ ਦਵਾ ਕਾਲੀਦਲ ਬਣਾਉਣ ਦੀ ਤੇ ਨਹੀਂ ਤੇ ਜੇ ਉਹ ਸਹੀ ਤਰੀਕੇ ਨਾਲ ਕਰਦੇ ਹੁੰਦੇ ਤੇ ਮੇਰਾ ਖਿਆਲ ਹੈ ਕਿ ਨਾ ਤੇ ਪੰਜਾਬ 'ਚ ਇਹੋ ਜੇ ਆ ਜੋ ਆਪਾਂ ਹੁਣ ਗੱਲ ਡਿਸਕਸ ਕਰਕੇ ਬੈਠੇ ਹਾਂ ਕਿ ਸਾਡੇ ਪੰਜਾਬੀਆਂ ਨੂੰ ਬਾਹਰ ਧੱਕੇ ਖਾਣੇ ਪੈਂਦੇ ਜਾਂ ਸਾਡਾ ਧਰਮ ਪਰਿਵਰਤਨ ਹੁੰਦਾ ਜਾਂ ਸਾਡੀ ਨੌਜਵਾਨੀ ਨਸ਼ੇ 'ਚ ਇਹ ਜੇ ਹਾਲਾਤ ਬਣੇ ਤਾਂ ਇਹ ਇਦਾਂ ਦੇ ਨਾ ਹੁੰਦੇ ਜੇ ਸਾਡੇ ਲੀਡਰਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਸਮਝਦੇ ਹੁੰਦੇ ਬਡਾਲਾ ਸਾਹਿਬ ਵੀ ਕਾਲੀਦਲ ਇੱਕ ਦਿੱਤਾ ਮੰਨ ਲੀ ਕਿ ਅਸੀਂ ਵੀ ਬਣਾ ਸਕਦੇ ਹਾਂ ਬਡਾਲਾ ਸਾਹਿਬਾ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਹੋਮ ਨਾਲ ਪੰਥਕ ਨਾ ਬੰਦ ਦਰਾਰ ਜਾਣ ਉਹ ਕਿ ਨਾ ਮਾ ਕਾਲੀ ਦਲ ਬੁਲਾ ਲੈ ਨਹੀਂ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਪੰਜਾਬ ਨੂੰ ਪੰਥ ਨੂੰ ਬਚਾਉਣ ਵਾਸਤੇ ਇਹ ਸਾਰੇ ਅਕਾਲੀ ਦਲਾਂ ਨੂੰ ਬਾਕੀ ਹੋਰ ਵੀ ਜਿਹੜੀਆਂ ਆ ਪਿਆ ਧਰਾਂ ਨੂੰ ਸੜੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਦੂਜੀਆਂ ਸਾਰਿਆਂ ਨੂੰ ਵਲਕੇ ਇਕੱਠੇ ਚੱਲਣਾ ਚਾਹੀਦਾ ਅਸੀਂ ਸਾਰਿਆਂ ਦੇ ਗਾੜੀ ਇਹ ਅਪੀਲ ਵੀ ਕਰਦੇ ਆ ਕਿ ਆਪਾਂ ਸਾਰੇ ਜਣੇ ਜੋ ਬੜੇ ਸੰਕਟ ਸਾਡੇ ਪੰਜਾਬ ਦੇ ਉੱਪਰ ਪੰਥ ਦੇ ਉੱਪਰ ਬਹੁਤ ਵੱਡੇ ਆ ਇਸ ਕਰਕੇ ਆਪਾਂ ਸਾਰਿਆਂ ਰਲ ਕੇ ਚੱਲਣ ਦੀ ਲੋੜ ਐਸਜੀਪੀਸੀ ਚੋਰਾਂ ਟਾ ਪਾਰਟਿਸਪੇਟ ਕਰੂਗੀ ਤੁਹਾਡੀ ਪਾਰਟੀ ਹਾਂਜੀ ਹਾਂਜੀ ਅਸੀਂ ਸਾਰਿਆਂ ਆਪਣੇ ਆ ਹਮਖਿਆਲੀ ਧਰਾਂ ਨਾਲ ਵੀ ਇੱਕ ਸਾਡਾ ਬਹੁਤ ਵੱਡਾ ਸਰਮੌਰ ਆਧਾਰਾ ਵਾ ਉਹ ਉਹਦਾ ਉਹਦਾ ਫੇਲਿਅਰ ਨਹੀਂ ਸਾਡੇ ਜਿਹੜਾ ਪੰਜਾਬ ਚ ਧਰਮ ਪਰिवर्तन ਦਾ ਜਾਂ ਨਸ਼ਿਆਂ ਦਾ ਮਾਮਲਾ ਆ ਰਿਹਾ ਜੋ ਉਹ ਉੱਥੇ ਵੀ ਸਾਡੀ ਜਿਹੜੇ ਇੱਕ ਪਰਿਵਾਰ ਦੀ ਤਹਿਤ ਹੀ ਸਾਰਾ ਕੁਝ ਚੱਲਦਾ ਰਿਹਾ ਤੇ ਇਹਦੇ ਕਰਕੇ ਉਹ ਅਕਾਲੀ ਦਲ ਵੀ ਖਤਮ ਹੋ ਗਿਆ ਸਰਮਣੀ ਕਮੇਟੀ ਦੀ ਵੀ ਜਿਹੜੀ ਵਿਸ਼ਵਾਸਯੋਗਤਾ ਸੀ ਉਹਦੇ ਵੀ ਬਹੁਤ ਵੱਡਾ ਪ੍ਰਸੰਚਨ ਲੱਗਾ ਜੋ ਆ ਹੁਣ ਅਕਾਲ ਤਖਤ ਦੇ ਜਥੇਦਾਰ ਨੇ ਜਿਸ ਤਰੀਕੇ ਨਾਲ ਕੀਤਾ ਗਿਆ ਇਹ ਵੀ ਸਾਰਾ ਮੇਰੇ ਖਿਆਲ ਅਕਿ ਇਸੇ ਜੇ ਉੱਥੇ ਸਿਰਦ ਬੰਦੇ ਬੈਠੇ ਹੁੰਦੇ ਤੇ ਇਦਾਂ ਦੇ ਹਾਲਾਤ ਨਹੀਂ ਸੀ ਬਣ ਸਕਦੇ ਕੋਲ ਲੱਗਦਾ ਪ੍ਰਧਾਨ ਕੌਣ ਹੋਣਾ ਚਾਹੀਦਾ ਨੇ ਅਸੀਂ ਇਹ ਜੀਜੇ ਕਾਜੀ ਤੇ ਤਿਆਰੀ ਕਰ ਰਹੇ ਹਾਂ ਉਸ ਟਾਈਮ ਪੈਸੀ ਸੋਚਦੇ ਹਾਂ ਕਿ ਜੋਗ ਬੰਦੇ ਜੋ ਇਹ ਇਹ ਜਿਹੜੀ ਸ਼੍ਰੋਮਣੀ ਕਮੇਟੀ ਸੰਸਥਾ ਵਾ ਇੱਕ ਸਿੱਖਾਂ ਦੀ ਬੜੀ ਸਰਮੌਰ ਸੰਸਥਾ ਉਹ ਜਿਹੜੇ ਬੰਦੇ ਬੜੇ ਆਪਣੇ ਪਾਇਦਰ ਸਿੱਖ ਹੋਣ ਜਿੰਨਾ ਸਰਬ ਸੰਤੋਖ ਵਾਲੇ ਹੋਣ ਜਿਹੜੇ ਸੇਵਾ ਕਰਨ ਵਾਸਤੇ ਜਾਣ ਨਾ ਕਿ ਉਥੇ ਕੋਈ ਚੌਧਰ ਕਾਉਣ ਨਾ ਜਾਂ ਪੈਸਾ ਕਮਾਉਣ ਵਾਸਤੇ ਜਾਣ ਇਸ ਕਰਕੇ ਅਸੀਂ ਕਹਿੰਦੇ ਕਿ ਬਹੁਤ ਜਿਹੜੇ ਧਰਮ ਪ੍ਰਚਾਰ ਨੂੰ ਸਮਰਪਿਤ ਹੋਣ ਜਿਹੜੇ ਆਪਣੇ ਕੰਮ ਨੂੰ ਸਮਰਪਿਤ ਹੋਣ ਉਹ ਜਿਹੇ ਬੰਦਿਆਂ ਨੂੰ ਅੱਗੇ ਲਿਆਈਏ ਤੇ ਇਹ ਚ ਸੁਧਾਰ ਕਰੀਏ ਕੋਈ ਵੀ ਪ੍ਰਧਾਨ ਕੋਈ ਵੀ ਜਿਹੜੇ ਜਦੋਂ ਕੋਈ ਆਪਾਂ ਚੁਣ ਕੇ ਜਾਵਾਂਗੇ ਉਥੇ ਜਿਹੜੇ ਜ਼ਿਆਦਾ ਬੰਦਿਆਂ ਦੀ رائے ਹੋਊਗੀ ਉਹਨੂੰ ਪ੍ਰਧਾਨ ਬਣਾਇਆ ਡੇਰਾ ਬੰਡੇ ਮੁਕੀ ਵਾਰ-ਵਾਰ ਬਾਹਰ ਆ ਰਹੇ ਨੇ ਅੰਮ੍ਰਿਤਪਾਲੀ ਅੰਦਰ ਕੀ ਕਹਿਣਾ ਚਾਹ ਰਹੇ ਨੇ ਇਹ ਤੇ ਦੇਖੋ ਜੀ ਸਾਡੇ ਅਮਰਿਤਪਾਲ ਦੀ ਤੇ ਛੱਡੋ ਗੱਲ ਬੰਦੀ ਸਿੰਘ ਬੜੇ ਚਿਰ ਤੋਂ 30 32 32 ਸਾਲਾਂ ਤੋਂ ਬੈਠੇ ਅੰਦਰ ਤੇ ਉਹਨਾਂ ਨੂੰ ਪ੍ਰੋਲ ਨਹੀਂ ਦਿੱਤੀ ਜਾ ਰਹੀ ਜੇ ਦਿੱਤੀ ਵੀ ਜਾ ਰਹੀ ਹੈ ਕਿਸੇ ਵੇਲੇ ਰਾਜੋਵਾਲਾ ਸਾਹਿਬ ਦੇ ਆਉਤਾਂ ਦੇ ਆਏ ਸੀ ਕਿ ਤੇ ਉਦੋਂ ਵੀ ਦੇਖੋ ਕਿ ਉਹਨਾਂ ਨੂੰ ਕੁਝ ਘੰਟਿਆਂ ਬਾਅਦ ਲਿਆਂਦਾ ਗਿਆ ਤੇ ਉਹ ਵੀ ਬੜੀ ਸਿਕਿਉਰਿਟੀ ਦੇ ਅੰਦਰ ਤੇ ਉਹਨਾਂ ਨੂੰ ਇਦਾਂ ਇਹਨਾਂ ਕੋਈ ਲੰਬੇ ਲੰਬੇ ਟਾਈਮ ਲਈ ਇਹਨਾਂ ਖੁੱਲਾ ਛੱਡਣਾ ਮੇਰਾ ਖਿਆਲ ਹੈ ਕਿ ਕਾਨੂੰਨ ਦੀਆਂ ਇੱਕ ਲੋਕਤੰਤਰ ਦਾ ਵੀ ਕਾਨੂੰਨ ਦਾ ਵੀ ਬਹੁਤ ਵੱਡਾ ਕੰਮ ਹੈ